ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ, ਉਹਨਾਂ ਨੂੰ ਸਖਤ ਉਰੋਂ ਚੇਤਾਵਨੀ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ, ਨਹੀਂ ਨਸ਼ੇ ਦਾ ਵਪਾਰ ਛੱਡ ਦਿਓ। ਜਿਹੜੀਆਂ ਇਹਨਾਂ ਨੇ 2 ਨੰਬਰ ਦੀ ਕਮਾਈ ਦੇ ਨਾਲ, ਖੂਨ ਦੀ ਕਮਾਈ ਦੇ ਨਾਲ ਬਣਾਈਆਂ ਨੇ, ਉਹ ਜਾਇਦਾਦਾਂ ਵੀ ਇਹਨਾਂ ਦੀਆਂ ਨਾਲ ਤਾਂ ਅਟੈਚ ਹੋਣਗੀਆਂ, ਨਾਲ ਡਿਮੋਲਿਸ਼ ਵੀ ਕੀਤੀਆਂ ਜਾਣਗੀਆਂ। ਕਈ ਵਿਅਕਤੀ ਇਹਨਾਂ ਨੇ ਆ ਹਫਤੇ ਦੇ ਅੰਦਰ ਅੰਦਰ ਫੜ ਕੇ ਉਹ ਉਹਨਾਂ ਦੇ ਉੱਤੇ ਜੋ NDPS act ਦੇ ਅਧੀਨ ਉਹਨਾਂ ਤੇ ਧਾਰਾਵਾਂ ਲਾ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਿਆ ਆ। ਜਿਹੜੇ ਵਿਅਕਤੀ, ਜਿਹੜੇ ਬੱਚੇ ਤਾਂ ਨਸ਼ੇ ਦੇ ਆਦੀ ਹੋ ਗਏ, ਉਹਨਾਂ ਨੂੰ ਤਾਂ ਅਸੀਂ ਬਚਾਵਾਂਗੇ, ਉਹਨਾਂ ਨੂੰ ਮੁੜ ਕੇ ਅਸੀਂ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ, ਪਰ ਜਿਹੜੇ ਮਾੜੇ ਅਨਸਰਾਂ ਨੇ ਉਹਨਾਂ ਨੂੰ ਖਰਾਬ ਕੀਤਾ, ਜਿਹੜੇ ਮਾੜੇ ਅਨਸਰਾਂ ਨੇ ਉਹਨਾਂ ਨੂੰ ਨਸ਼ੇ ਦੇ ਆਦੀ ਕੀਤਾ, ਉਹ ਬਖਸ਼ੇ ਨਹੀਂ ਜਾਣਗੇ। ਜਗ੍ਹਾ ਜਗ੍ਹਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਸੈਮੀਨਾਰ ਲਾਣੇ ਚਾਹੀਦੇ ਨੇ। ਜਿਸ ਤਰੀਕੇ ਨਾਲ ਨਸ਼ਾ ਖੂਨ ਨੂੰ ਜਮਾਂ ਹੀ ਪਤਲਾ ਤੇ ਚਿੱਟਾ ਕਰ ਦਿੰਦਾ, ਉਹਨਾਂ ਨੂੰ ਇਹਦੇ ਤੋਂ ਅਵੇਅਰ ਕਰਨਾ ਚਾਹੀਦਾ, ਉਹਦੇ ਤੋਂ ਉਹਨਾਂ ਨੂੰ ਸੁਚੇਤ ਕਰਨਾ ਚਾਹੀਦਾ ਵੀ ਇਹ ਨਸ਼ਾ ਕਿਸ ਤਰੀਕੇ ਨਾਲ ਘਰਾਂ ਦੇ ਘਰ ਬਰਬਾਦ ਕਰ ਦਿੰਦਾ। ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਜ਼ਿਲ੍ਹਾ malerkotla ਵਿਖੇ ਪਹੁੰਚਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਸਵਾਗਤ ਹੈ। ਔਰ ਜੋ ਸਰਕਾਰ ਦਾ, ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਗੌਰਮੈਂਟ ਦਾ ਜੋ ਪੰਜਾਬ ਦੇ ਵਿੱਚ ਹੁਣ ਇਸ ਸਮੇਂ ਆਪਰੇਸ਼ਨ ਚੱਲ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਤਹਿਤ ਅੱਜ ਮੈਂ ਜ਼ਿਲ੍ਹਾ malerkotla ਵਿਖੇ ਪਹੁੰਚੇ ਹਾਂ, ਜਿਹਦੇ 'ਚ ਮੇਰੇ ਨਾਲ ਸਾਡੇ ਦੋ ਚੁਣੇ ਹੋਏ ਵਿਧਾਇਕ ਖੜ੍ਹੇ ਨੇ, ਅਮਰਗੜ੍ਹ ਤੋਂ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ ਤੇ malerkotla ਤੋਂ ਪ੍ਰੋਫੈਸਰ ਜਮੀਲੁਰ ਰਹਿਮਾਨ ਜੀ ਮੇਰੇ ਨਾਲ ਖੜ੍ਹੇ ਨੇ। ਔਰ ਬਿਲਕੁਲ ਕਲੀਅਰ ਕੱਟ ਦਿਸ਼ਾ ਨਿਰਦੇਸ਼ ਨੇ ਸਰਕਾਰ ਦੇ ਵੱਲੋਂ ਕਿ ਪੰਜਾਬ ਦੇ ਅੰਦਰ ਹੁਣ ਜਿਹੜਾ ਨਸ਼ੇ ਦਾ ਵਪਾਰ, ਨਸ਼ੇ ਦੀ ਤਸਕਰੀ, ਇਹ ਬਿਲਕੁਲ ਵੀ ਰਹਿਣ ਨਹੀਂ ਦਿੱਤੀ ਜਾਊਗੀ। ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ, ਉਹਨਾਂ ਨੂੰ ਸਖਤ ਉਰੋਂ ਚੇਤਾਵਨੀ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ, ਨਹੀਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਤਾਂ ਤੁਹਾਡਾ ਅੰਜਾਮ ਬਹੁਤ ਮਾੜਾ ਹੋਊਗਾ। ਇਸ ਦੇ ਤਹਿਤ ਜਿੱਥੇ ਕਿਤੇ ਵੀ ਇਹਨਾਂ ਦੇ ਲੋਕਾਂ ਦੇ ਬੱਚਿਆਂ ਦੀ ਖੂਨ ਦੀ ਸਿਆਹੀ ਦੇ ਨਾਲ ਇਹਨਾਂ ਨੇ ਜਾਇਦਾਦਾਂ ਬਣਾਈਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਜੋ ਇਹਨਾਂ ਨੇ ਜਾਇਦਾਦਾਂ ਬਣਾਈਆਂ, ਇਹਨਾਂ ਦੇ ਉਹ ਜਾਇਦਾਦਾਂ ਵੀ ਹੁਣ ਕਿਸੇ ਕੰਮ ਦੀਆਂ ਨਹੀਂ ਰਹਿਣਗੀਆਂ। ਉਹ ਜਾਇਦਾਦਾਂ ਜਿਹੜੀਆਂ ਇਹਨਾਂ ਨੇ 2 ਨੰਬਰ ਦੀ ਕਮਾਈ ਦੇ ਨਾਲ, ਖੂਨ ਦੀ ਕਮਾਈ ਦੇ ਨਾਲ ਬਣਾਈਆਂ ਨੇ, ਉਹ ਜਾਇਦਾਦਾਂ ਵੀ ਇਹਨਾਂ ਦੀਆਂ ਨਾਲ ਤਾਂ ਅਟੈਚ ਹੋਣਗੀਆਂ, ਨਾਲ ਡਿਮੋਲਿਸ਼ ਵੀ ਕੀਤੀਆਂ ਜਾਣਗੀਆਂ। ਇਸ ਦੇ ਨਾਲ ਨਾਲ ਮੈਨੂੰ ਹੁਣੇ-ਹੁਣੇ ਸਾਡੇ ਪ੍ਰਸ਼ਾਸਨ ਦੇ ਵਿੱਚੋਂ ਡੀਸੀ ਸਾਹਿਬ, ਐਸਐਸਪੀ ਸਾਹਿਬ ਦੋਵਾਂ ਨੇ ਦੱਸਿਆ ਕਿ ਅਸੀਂ malerkotla ਜ਼ਿਲ੍ਹੇ ਚੋਂ 13.5 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ, ਉਹ ਇਹਨਾਂ ਦੀ ਨਾਲ ਅਟੈਚ ਕਰ ਚੁੱਕੇ ਹਾਂ। ਔਰ ਤਕਰੀਬਨ ਤਕਰੀਬਨ ਆ ਹੁਣ ਇਹਨਾਂ ਨੇ ਮੈਨੂੰ ਅੰਦਰ ਆંકੜਾ ਦਿਖਾ ਰਹੇ ਸੀ, ਉਹਦੇ ਵਿੱਚ ਕਈ ਵਿਅਕਤੀ ਉਹਦਾ ਤੁਹਾਨੂੰ ਇਹ ਡਿਟੇਲ ਦੇ ਦੇਣਗੇ ਕਿੰਨੇ ਵਿਅਕਤੀ ਨੇ। ਕਈ ਵਿਅਕਤੀ ਇਹਨਾਂ ਨੇ ਆ ਹਫਤੇ ਦੇ ਅੰਦਰ ਅੰਦਰ ਫੜ ਕੇ ਉਹ ਉਹਨਾਂ ਦੇ ਉੱਤੇ ਜੋ ਐਨਡੀਪੀਐਸ ਐਕਟ ਦੇ ਅਧੀਨ ਉਹਨਾਂ ਤੇ ਧਾਰਾਵਾਂ ਲਾ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਿਆ। ਔਰ ਇਹ ਬਿਲਕੁਲ ਇੱਕ ਕਲੀਅਰ ਮੈਸੇਜ ਹੈ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਵੱਲੋਂ ਕਲੀਅਰ ਇੱਕ ਡਾਇਰੈਕਸ਼ਨਸ ਨੇ ਪੂਰੇ ਪ੍ਰਸ਼ਾਸਨ ਨੂੰ ਕਿ ਪੰਜਾਬ ਦੇ ਅੰਦਰ ਹੁਣ ਇੱਕ ਵੀ ਨਸ਼ੇ ਦਾ ਸਮਗਲਰ ਕਿਸੇ ਵੀ ਕੀਮਤ ਦੇ ਉੱਤੇ ਰਹਿਣ ਨਹੀਂ ਦਿੱਤਾ ਜਾਊਗਾ ਔਰ ਇਹਨਾਂ ਨੂੰ ਜੜ ਤੋਂ ਉਖਾੜ ਸੁੱਟਿਆ ਜਾਊਗਾ।
ਜਿਹੜੇ ਸਰ
ਪੰਜਾਬ ਸਰਕਾਰ ਦੇ ਜਿੰਨੇ ਰੀਹੈਬਿਲਿਟੇਸ਼ਨ ਸੈਂਟਰ ਨੇ, ਨਸ਼ਾ ਛਡਾਊ ਕੇਂਦਰ ਨੇ, ਓਟ ਕਲੀਨਿਕ ਨੇ, ਉੱਥੇ ਪੂਰੀਆਂ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ। ਔਰ ਬਲਕਿ ਸਾਡੇ ਜਿਹੜੇ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਤੁਸੀਂ ਸਾਰੇ ਓਟ ਕਲੀਨਿਕਾਂ ਦੇ ਵਿੱਚ ਜਾ ਕੇ ਪ੍ਰੋਪਰ ਰਿਵਿਊ ਕਰਨਾ, ਚੈੱਕ ਕਰਨਾ, ਕਿਤੇ ਵੀ ਦਵਾਈ ਦੀ ਘਾਟ ਨਾ ਪਾਈ ਜਾਵੇ। ਕਾਰਨ ਕੀ ਹੈ? ਜਦੋਂ ਸਪਲਾਈ ਲਾਈਨ ਟੁੱਟੂਗੀ ਨਸ਼ੇ ਦੀ, ਤਾਂ ਜਿਹੜੇ ਬੱਚੇ ਪੰਜਾਬ ਦੇ ਜਿਹੜੇ ਬੱਚੇ ਉਹ ਨਸ਼ੇ ਦੇ ਉੱਤੇ ਲੱਗ ਗਏ ਸੀ, ਤਾਂ ਉਹਨਾਂ ਨੂੰ ਤੋੜ ਲੱਗੂਗੀ, ਤਾਂ ਉਹਨਾਂ ਦੇ ਮਾਪੇ, ਉਹਨਾਂ ਦੇ ਮਾਪਿਓ ਨੇ ਜਿਹੜੇ, ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਕਿਸੇ ਵੀ ਨਸ਼ਾ ਛਡਾਊ ਕੇਂਦਰ ਵਿਖੇ ਆ ਸਕਦੇ ਨੇ, ਰੀਹੈਬਿਲਿਟੇਸ਼ਨ ਸੈਂਟਰ ਤੇ ਆ ਸਕਦੇ ਨੇ। ਸਾਡੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਸਾਡੇ ਕੋਲ ਉੱਥੇ ਅਵੇਲੇਬਲ ਹੈ। ਸਾਡੇ ਕੋਲ ਬੈੱਡਸ ਅਵੇਲੇਬਲ ਨੇ ਉੱਥੇ, ਸਾਡੇ ਕੋਲ ਡਾਕਟਰ ਅਵੇਲੇਬਲ ਨੇ ਉੱਥੇ, ਸਾਡੇ ਕੋਲ ਦਵਾਈ ਹੈ ਜਿਹੜੀ ਉਹ ਅਵੇਲੇਬਲ ਹੈ ਉੱਥੇ। ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਹਾਂ, ਜਿਹੜੇ ਵਿਅਕਤੀ, ਜਿਹੜੇ ਬੱਚੇ ਤਾਂ ਨਸ਼ੇ ਦੇ ਆਦੀ ਹੋ ਗਏ, ਉਹਨਾਂ ਨੂੰ ਤਾਂ ਅਸੀਂ ਬਚਾਵਾਂਗੇ, ਉਹਨਾਂ ਨੂੰ ਮੁੜ ਕੇ ਅਸੀਂ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ। ਪਰ ਜਿਹੜੇ ਮਾੜੇ ਅਨਸਰਾਂ ਨੇ ਉਹਨਾਂ ਨੂੰ ਖਰਾਬ ਕੀਤਾ, ਜਿਹੜੇ ਮਾੜੇ ਅਨਸਰਾਂ ਨੇ ਉਹਨਾਂ ਨੂੰ ਨਸ਼ੇ ਦੇ ਆਦੀ ਕੀਤਾ, ਉਹ ਬਖਸ਼ੇ ਨਹੀਂ ਜਾਣਗੇ। ਇਸ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੂੰਗਾ। ਮੈਂ ਤੁਹਾਡੇ ਮਾਧਿਅਮ ਨਾਲ, ਕਿਉਂਕਿ ਮੀਡੀਆ ਜਿਹੜਾ ਹੁੰਦਾ ਉਹ ਲੋਕਤੰਤਰ ਦਾ ਚੌਥਾ ਪਿੱਲਰ ਮੰਨਿਆ ਜਾਂਦਾ, ਮੈਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਮੈਂ ਪੰਜਾਬ ਦੀ ਜਨਤਾ ਦੇ ਅੱਗੇ ਅਪੀਲ ਕਰਨੀ ਚਾਹੁੰਦਾ ਕਿ ਇਹ ਸਿਰਫ ਇਹ ਸਰਕਾਰ ਇਹਦੇ 'ਚ ਕੱਲਾ ਨਹੀਂ ਯੋਗਦਾਨ ਪਾ ਸਕਦੀ, ਕੱਲਾ ਪੁਲਿਸ ਵਿਭਾਗ ਜਾਂ ਕੱਲਾ ਐਡਮਿਨਿਸਟ੍ਰੇਟਿਵ ਵਿਭਾਗ ਨਹੀਂ ਯੋਗਦਾਨ ਪਾ ਸਕਦਾ। ਇਹਦੇ 'ਚ ਤੁਹਾਨੂੰ ਸਮਾਜ ਸੇਵੀ ਸੰਸਥਾਵਾਂ ਨੂੰ, ਸਾਡੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਨੂੰ, ਸਾਡੀਆਂ ਜਿੰਨੀਆਂ ਰਾਜਨੀਤਿਕ ਹੋਰ ਪਾਰਟੀਆਂ ਨੇ, ਉਹਨਾਂ ਨੂੰ ਰਾਜਨੀਤੀ ਤੋਂ ਉੱਚਾ ਉੱਠ ਕੇ ਇਸ ਨੋਬਲ ਕੌਜ਼ ਦੇ ਲਈ, ਇਸ ਚੰਗੇ ਕੰਮ ਦੇ ਲਈ ਨਾਲ ਆਉਣਾ ਚਾਹੀਦਾ, ਨਾਲ ਜੁੜਨਾ ਚਾਹੀਦਾ। ਜਗ੍ਹਾ ਜਗ੍ਹਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਸੈਮੀਨਾਰ ਲਾਣੇ ਚਾਹੀਦੇ ਨੇ, ਜਿਹੜੇ ਨਸ਼ਾ ਛਡਾਉਣ ਦੇ, ਨਸ਼ੇ ਦੇ ਮਾੜੇ ਪ੍ਰਭਾਵ ਨੇ, ਜੋ ਜਿਸ ਤਰੀਕੇ ਨਾਲ ਨਸ਼ਾ ਖੂਨ ਨੂੰ ਜਮਾਂ ਹੀ ਪਤਲਾ ਤੇ ਚਿੱਟਾ ਕਰ ਦਿੰਦਾ, ਉਹਦੇ ਬਾਰੇ 'ਚ ਜਿਹੜੇ ਆਪਾਂ ਦੇਖਦੇ ਹਾਂ ਅਕਸਰ ਜਿਹੜੇ ਨਾਟਕ ਕਰਵਾਏ ਜਾਂਦੇ ਨੇ, ਉਹ ਨਾਟਕ ਕਰਵਾ ਕੇ ਜਿਹੜੀ ਨੌਜਵਾਨੀ ਹੈ ਸਾਡੀ, ਜਿਹੜੀ ਕਿ ਕਾਲਜਾਂ ਸਕੂਲਾਂ ਦੇ ਵਿੱਚ ਹੈ, ਉਹਨਾਂ ਨੂੰ ਇਹਦੇ ਤੋਂ ਅਵੇਅਰ ਕਰਨਾ ਚਾਹੀਦਾ, ਉਹਦੇ ਤੋਂ ਉਹਨਾਂ ਨੂੰ ਸੁਚੇਤ ਕਰਨਾ ਚਾਹੀਦਾ ਵੀ ਇਹ ਨਸ਼ਾ ਕਿਸ ਤਰੀਕੇ ਨਾਲ ਘਰਾਂ ਦੇ ਘਰ ਬਰਬਾਦ ਕਰ ਦਿੰਦਾ।